ਸਰ, ਇੱਕ ਮਾਮਲਾ ਆਇਆ ਵਾ ਮਰਡਰ ਦਾ, ਕੀ ਹੈ ਪੂਰਾ ਮਾਮਲਾ, ਕੌਣ ਕੌਣ ਇਨਵੋਲਵ?
ਇਹਦਾ ਹੀ ਰਾਤ ਸਾਨੂੰ ਬਾਰਾਂ ਵੱਜ ਕੇ ਪੰਜਾਹ ਕੁ ਮਿੰਟ ਦੇ ਕਾਲ ਆਈ ਸੀ ਸਾਡੀ ਇੱਕ ਸੌ ਬਾਰਾਂ ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੂੰ। ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਕੋਈ ਇੰਸੀਡੈਂਟ ਹੁੰਦਾ ਹੈ, ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ, ਇਮੀਡੀਏਟਲੀ ਮੌਕੇ ਤੇ ਸਪੌਟ ਬੇਸ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤੇ ਚੱਲਦਿਆਂ ਜਦੋਂ ਕਾਲ ਆਈ ਆ, ਸੱਤ ਅੱਠ ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ਈਆਰਬੀ ਜਿਹੜੀ ਪਾਰਟੀ ਆ, ਉਹ ਮੌਕੇ ਤੇ ਆ ਗਈ ਤੇ ਦੋ ਤਿੰਨ ਮਿੰਟ ਬਾਅਦ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ, ਉਹਨੂੰ ਅਰੈਸਟ ਕੀਤਾ। ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਇਹਨੂੰ ਹਸਪਤਾਲ ਦਾਖਲ ਕਰਾਇਆ। ਪਰਿਵਾਰ ਜਿਹੜਾ ਕੰਪਲੇਨੈਂਟ ਦਾ, ਉਹ ਵੀ ਚੱਲਿਆ ਹੈ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ?
ਦੋਨਾਂ ਦੀ ਲੜਾਈ, ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਹੈ ਇਹ ਬੱਦੀ ਤੋਂ ਅਹ, ਅਹ, ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ। ਇਹ ਦੋਨਾਂ ਇੱਕ ਦੂਜੇ ਦੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨਾਂ ਵੀ ਆਪਣੀ ਗੱਡੀ ਰੋਕ ਲਈ। ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ ਬਾਵਨ ਇਅਰ ਓਲਡ ਦੀ ਡੈਥ ਹੋ ਗਈ ਹੈ। ਜਿਹੜਾ ਚਮਕੌਰ ਸਿੰਘ ਦੀ ਛੱਤੀ ਇਅਰ ਓਲਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ, ਇਹਦਾ ਗੁਮਾਨਪੁਰ ਪੈਂਦਾ।